ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਫਤਿਹਗੜ ਚੂੜੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ 26 ਫਰਵਰੀ ਨੂੰ ਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਅਤੇ ਅੱਜ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਦੇ ਜਿਹੜੇ ਸਮੂਹ ਮੈਂਬਰ ਨੇ, ਉਹ ਫਤਿਹਗੜ ਚੂੜੀਆਂ ਦੇ ਬਾਜ਼ਾਰ 'ਚ ਸਮੂਹ ਦੁਕਾਨਦਾਰਾਂ ਨੂੰ, ਸ਼ਿਵ ਸ਼ਕਤੀ ਸੇਵਾ ਮੰਡਲ ਦੇ ਜਿਹੜੇ ਮੈਂਬਰ ਨੇ, ਉਹ ਮਹਾਸ਼ਿਵਰਾਤਰੀ ਨੂੰ ਮਨਾਉਣ ਦਾ ਜਿਹੜਾ ਵਾ ਉਹ 26 ਤਰੀਕ ਨੂੰ ਜੋ ਮਨਾਈ ਜਾ ਰਹੀ ਹੈ, ਉਸ ਦਾ ਸੱਦਾ ਪੱਤਰ ਦੇ ਰਹੇ ਨੇ ਦੁਕਾਨ ਦੁਕਾਨ ਤੇ ਜਾ ਕੇ। ਸਾਰੇ ਕਾਰਜਕ੍ਰਮ ਜਿਹੜੇ ਉਹਨਾਂ ਵੱਲੋਂ ਬਣਾਏ ਤਿਆਰ ਕੀਤੇ ਗਏ ਨੇ, ਉਹ ਸਾਰੇ ਦੁਕਾਨਦਾਰਾਂ ਨੂੰ ਇੱਕ ਕਾਰਡ ਦੇ ਰੂਪ ਵਿੱਚ, ਜੋ ਤੁਹਾਨੂੰ ਦਿਖਾਉਂਦੇ ਕਿ ਸ਼ਿਵ ਵਿਆਹ ਇਹ ਦਾ ਕਾਰਡ ਇਹਨਾਂ ਵੱਲੋਂ ਛਪਾਇਆ ਗਿਆ, ਜਿਸ ਵਿੱਚ ਸਾਰੇ ਕਾਰਜਕ੍ਰਮ ਜਿਹੜੇ ਨੇ ਉਹ ਇਹਦੇ ਵਿੱਚ ਛਪਾਏ ਗਏ ਨੇ ਅਤੇ ਹਰ ਦੁਕਾਨਦਾਰ ਨੂੰ ਇਸ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਸਮੂਹ ਮੈਂਬਰ ਜੋ ਕਿ ਬਾਜ਼ਾਰ ਵਿੱਚ ਦੁਕਾਨਦਾਰਾਂ ਅਤੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਸੱਦਾ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਜੀ, ਕਿਸ ਤਰ੍ਹਾਂ ਦਾ ਕਾਰਜਕ੍ਰਮ ਹੈ ਜੀ 26 ਤਰੀਕ ਦਾ?
ਸਭ ਤੋਂ ਪਹਿਲਾਂ ਜੀ ਭੋਲੇ ਸ਼ੰਕਰ ਜੈਕਾਰਾ ਲਾਈਏ, ਬੋਲੇ ਸ਼ੰਕਰ ਭਗਵਾਨ ਕੀ ਜੈ। ਇਹ ਬਾਠ ਸਾਹਿਬ, ਜਿੱਦਾਂ ਕਿ ਤੁਹਾਨੂੰ ਪਤਾ, ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਤਿਉਹਾਰ ਫਤਿਹਗੜ੍ਹ ਚੂੜੀਆਂ 'ਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ। ਇਸੇ ਲੜੀ ਦੇ ਵਿੱਚ ਸ਼ਿਵ ਸ਼ਕਤੀ ਸੇਵਾ ਮੰਡਲ ਜਿਹੜੀ ਸਭਾ ਸਾਡੀ 7190 ਵਾਲੇ ਆ, ਹਰ ਸਾਲ ਦੀ ਤਰ੍ਹਾਂ ਸ਼ਿਵ ਵਿਆਹ ਦਾ ਆਯੋਜਨ ਮੰਦਰ ਤਲਾਬ ਵਾਲੇ ਵਿਖੇ ਕਰਦੇ ਨੇ। ਉਹਦੇ ਸਬੰਧ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ 16 ਤਰੀਕ ਤੋਂ 11 ਦਿਨ ਲਈ ਹਰ ਰੋਜ਼ਾਨਾ ਹੀ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਉਸ ਤੋਂ ਬਾਅਦ ਜਿੱਦਣ 26 ਤਰੀਕ ਹੈ ਸ਼ਿਵ ਵਿਆਹ ਵਾ, ਅਜਨਾਲੇ ਦੀ ਟੀਮ ਜਿਹੜੀ ਆਏਗੀ, ਸ਼ਗਨ ਦੀ ਰਸਮ ਅਦਾ ਕਰੇਗੀ। ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਸਟੇਡੀਅਮ ਦੇ ਵਿੱਚ ਸਮਾਪਤੀ ਕਰਕੇ ਸ਼ੰਕਰ ਭਗਵਾਨ ਦੀ ਲੀਲਾਵਾਂ ਕੀਤੀਆਂ ਜਾਣਗੀਆਂ। ਉੱਥੇ ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਲੰਗਰ ਦਾ ਅਟੂਟ ਪ੍ਰਬੰਧ ਆ, ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਪਾਣੀ ਦਾ ਪ੍ਰਬੰਧ ਆ, ਮੈਡੀਕਲ ਫੈਸਿਲਿਟੀਆਂ ਨੇ ਤੇ ਸਾਰੇ 12 ਵਜੇ ਤੱਕ ਰਾਤ ਚੱਲੇਗਾ ਪ੍ਰੋਗਰਾਮ ਉੱਥੇ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ?
ਵੇਖੋ ਜੀ, ਤਿਆਰੀਆਂ ਤੇ ਅਸੀਂ ਆਪਣੇ ਸਾਰੇ ਸ਼ਿਵ ਭਗਤਾਂ ਨੇ ਪੂਰੀਆਂ ਕੀਤੀਆਂ ਵਾ। ਤੁਸੀਂ ਵੀ ਆ ਕੇ ਵੱਧ ਤੋਂ ਵੱਧ ਸਹਿਯੋਗ ਦਿਓ, ਉੱਥੇ ਆਓ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਤੇ ਸ਼ਿਵ ਸ਼ਕਤੀ ਦੇ ਸੇਵਾ ਮੰਡਲ ਦਾ ਸਾਥ ਦਿਓ ਤੇ ਆ ਕੇ ਪ੍ਰੋਗਰਾਮ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਸਾਰੇ ਬਾਜ਼ਾਰ ਨੂੰ ਸੱਦਾ ਹੈ।
26 ਤਰੀਕ ਨੂੰ ਸ਼ਿਵ ਵਿਆਹ ਮਨਾਇਆ ਜਾ ਰਿਹਾ ਸਟੇਡੀਅਮ ਦੇ ਵਿੱਚ। ਸਾਰੇ ਬਾਜ਼ਾਰ ਨੂੰ ਸੱਦਾ ਹੈ, ਸਾਰੀ ਜਨਤਾ ਨੂੰ ਸੱਦਾ ਹੈ ਸ਼ਿਵ ਸ਼ਕਤੀ ਸਭਾ ਵੱਲੋਂ।
ਜੈ ਸ਼ੰਕਰ ਦੀ ਸਾਰਿਆਂ ਨੂੰ। ਸਾਰੇ ਸ਼ਹਿਰ ਸਹਿਯੋਗ ਦੇ ਨਾਲ ਸ਼ਿਵ ਸ਼ਕਤੀ ਸੇਵਾ ਮੰਡਲ ਫਤਿਹਗੜ੍ਹ ਚੂੜੀਆਂ ਵੱਲੋਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਸ਼ਿਵਰਾਤਰੀ ਦਾ ਦਿਨ ਮਨਾਇਆ ਜਾ ਰਿਹਾ। ਇਹ ਸਾਰੇ ਵੀਰ ਭਰਾ ਆ ਵੇਖੋ ਜੀ ਭਾਈ, ਸਾਰੇ ਵੀਰ ਭਰਾ ਸਾਰੇ ਸ਼ਹਿਰ ਨੂੰ ਦੁਕਾਨ ਦੁਕਾਨ ਤੇ ਜਾ ਕੇ ਕਾਰਡ ਵੰਡਣ ਵਾਸਤੇ ਦੇ ਰਹੇ ਨੇ ਵੀ ਸਾਡੇ 26 ਤਰੀਕ ਨੂੰ ਦਿਨ ਬੁੱਧਵਾਰ ਫਤਿਹਗੜ੍ਹ ਚੂੜੀਆਂ ਸਟੇਡੀਅਮ ਤੇ ਪਹੁੰਚਣਾ ਤੇ ਦਰਸ਼ਨ ਦੇਣੇ। ਬੋਲ ਸ਼ੰਕਰ ਭਗਵਾਨ ਕੀ।
ਨਹੀਂ, ਅਸੀਂ ਦੇਖ ਰਹੇ ਹਾਂ ਕਿ ਜਿੱਡੀ ਟੀਮ ਤੁਹਾਡੀ ਵੱਡੀ ਆ, ਸ਼ਾਇਦ ਹੀ ਇਸ ਕੋਈ ਧਾਰਮਿਕ ਸੰਸਥਾ ਦੀ ਹੁੰਦੀ ਆ। ਇਹ ਫਿਰ ਸਾਰੀਆਂ ਤੁਹਾਡੇ ਵੱਲੋਂ ਵੱਖ-ਵੱਖ ਡਿਊਟੀਆਂ ਲਗਾਈਆਂ ਜਾਂਦੀਆਂ ਜੀ ਸਾਰਿਆਂ ਦੀਆਂ?
ਹਾਂਜੀ ਸਰ, ਇਹ ਨਾ ਜਿੰਨੇ ਵੀ ਮੈਂਬਰ ਨੇ, ਤਕਰੀਬਨ 50 ਦੇ ਤਕਰੀਬਨ ਮੈਂਬਰ ਹੈਗੇ ਨੇ। ਹਰ ਬੰਦੇ ਦੀ ਵੱਖੋ ਵੱਖਰੀ ਡਿਊਟੀ ਲਾਈ ਜਾਂਦੀ ਆ। ਕਿਸੇ ਨੇ ਬਾਹਰ ਅੰਦਰ ਦੇ ਕੰਮ ਕਰਨੇ, ਕਿਸੇ ਨੇ ਸ਼ਹਿਰ ਦੇ ਲੋਕਲ ਕੰਮ ਕਰਨੇ ਆ, ਕਿਸੇ ਨੇ ਕਾਰਡ ਛਪਾਉਣੇ ਆ, ਕਿਸੇ ਨੇ ਬਣਾਉਣੇ, ਕਿਸੇ ਨੇ ਹਲਵਾਈ ਕਰਨਾ, ਕਿਸੇ ਨੇ ਮਹਾਰਾਜ ਦੇ ਸਰੂਪ ਬਣਾਉਣੇ ਆ। ਇਦਾਂ ਵੱਖ ਵੱਖ ਡਿਊਟੀਆਂ, ਹਰ ਬੰਦੇ ਦੀ ਵੱਖੋ ਵੱਖਰੀ ਡਿਊਟੀ ਲਾਈ ਜਾਂਦੀ ਹੈ ਜੀ।
ਤੇ ਇਹ ਪੂਰੇ ਡਿਸਪਲਿਨ ਦੇ ਨਾਲ ਸਾਰੇ ਕੰਮ ਹੁੰਦੇ ਆ?
ਇਹ ਤੁਹਾਨੂੰ WhatsApp ਪਤਾ ਹੀ ਹੈ ਕਿ ਸਾਡੀ ਜਿਹੜੀ ਸਭਾ ਆ, ਉਹ ਹਮੇਸ਼ਾ ਡਿਸਪਲਿਨ ਦੇ ਵਿੱਚ ਕੰਮ ਕਰਦੀ ਆ। ਕੋਈ ਬੰਦਾ ਸਾਡੇ 'ਚ ਕੋਈ ਗਲਤ ਕੰਮ ਕਰਨ ਵਾਲਾ ਹੈ ਨਹੀਂ ਹੈ, ਕੋਈ ਤਮਾਸ਼ਬੀਨੀ ਕਰਨ ਵਾਲਾ ਹੈ ਨਹੀਂ ਆ। ਸਾਰੇ ਭੋਲੇ ਸ਼ੰਕਰ ਦੇ ਭਗਤ ਨੇ, ਨਵੇਂ ਮੁੰਡੇ ਨਾਲ ਹਰ ਸਾਲ ਜੁੜਦੇ ਜਾਂਦੇ ਨੇ ਤੇ ਪ੍ਰਭੂ ਦਾ ਗੁਣ ਗਾਉਂਦੇ ਨੇ, ਨਾਲ ਟੀਮ ਵੱਡੀ ਹੋਈ ਜਾਂਦੀ ਮਹਾਰਾਜ ਦੀ ਕਿਰਪਾ ਨਾਲ। ਹਾਂਜੀ।
ਇਹ ਸਨ ਜੀ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਦੇ ਸਮੂਹ ਮੈਂਬਰ, ਜੋ ਕਿ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰ 'ਚ ਦੁਕਾਨਦਾਰਾਂ ਨੂੰ 26 ਫਰਵਰੀ ਨੂੰ ਜੋ ਮਹਾਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਇਹਨਾਂ ਵੱਲੋਂ ਮਨਾਇਆ ਜਾ ਰਿਹਾ। ਇਹਨਾਂ ਨੇ ਸਾਰੇ ਕਾਰਜਕ੍ਰਮ ਦੱਸੇ ਕਿ ਜਿਹੜੀਆਂ ਪ੍ਰਭਾਤ ਫੇਰੀਆਂ ਤੋਂ ਸ਼ੁਰੂ ਤੋਂ ਲੈ ਕੇ ਸ਼ਿਵ ਜਿਹੜਾ ਵਿਆਹ ਵਾ, ਉਹ 26 ਜਨਵਰੀ ਰਾਤ ਨੂੰ ਸ਼ਾਮ ਨੂੰ ਜਿਹੜਾ ਹੋਣਾ, ਉੱਥੋਂ ਦੇ ਸਾਰੇ ਕਾਰਜਕ੍ਰਮ ਇਹਨਾਂ ਵੱਲੋਂ ਦੱਸੇ ਗਏ ਆ। ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਤਿਉਹਾਰ ਆ, ਇਸ ਵਿੱਚ ਸਮੂਹ ਜਿਹੜੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਹੁੰਮ ਹੁਮਾ ਕੇ ਤੇ ਇਸ ਵਿੱਚ ਪਹੁੰਚਣ। ਧੰਨਵਾਦ।